ਯਾਰ, ਤੈਨੂੰ ਮੈਂ ਮਾੜਾ ਕੀ ਕਿਹਾ? ਤੈਨੂੰ ਇਹੋ ਕਿਹਾ ਵੀ ਤੂੰ ਚਾਰ ਦਿਨ ਚੱਲ ਜਾ ਆਪਣੇ ਪੇਕੇ ਪਿੰਡ ਆਪਣੇ ਰਹਿ ਆ।
ਪੱਕੀ ਚੱਲ ਜਾਣੀ ਹੈ ਫਿਰ ਮੈਂ, ਜੇ ਇੰਨੀ ਮਾੜੀ ਲੱਗਦੀ ਐ ਤੇ।
ਤੇ ਆਹ ਤੁਹਾਡਾ ਬੜਾ ਜਨਾਨੀਆਂ ਦਾ ਸਿਆਪਾ ਵਾ ਸਾਲਾ, ਸਾਰੀ ਉਮਰ ਬੰਦੇ ਦੀ ਤੁਹਾਡੇ ਨਾਲ ਲੰਘ ਜਾਂਦੀ, ਪਰ ਤੁਹਾਡਾ ਜਨਾਨੀਆਂ ਹਿਸਾਬ ਦਾ ਵੀ ਨਹੀਂ ਪਤਾ ਲੱਗਦਾ। ਜੇ ਬੰਦਾ ਤੁਹਾਨੂੰ ਕਹੇ ਵੀ ਚਾਰ ਦਿਨ ਆਪਣੇ ਪਿੰਡ ਰਹਿ ਆ, ਪੇਕੇ ਆਪਣੇ ਹੋ ਆ, ਫੇਰ ਤੁਸੀਂ ਕਹਿੰਦੀਆਂ ਜੇ ਮੈਂ ਪੱਕੀ ਚੱਲ ਜਾਨੀ, ਤੁਹਾਡਾ ਮੇਰੇ ਤੋਂ ਦਿਲ ਭਰ ਗਿਆ ਵਾ, ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ, ਮੈਂ ਨਹੀਂ ਆਉਂਦੀ ਹੁਣ ਮੁੜ ਕੇ, ਫਿਰ ਕਰ ਲਿਓ ਜਿਹੜੀਆਂ ਇੱਛਾ ਕਰਨੀਆਂ ਵਾ। ਤੇ ਜੇ ਬੰਦਾ ਤੁਹਾਨੂੰ ਕਹੇ ਵੀ ਨਹੀਂ ਜਾਣਾ, ਤੂੰ ਇੱਥੇ ਮੇਰੇ ਕੋਲ ਰਹਿ, ਨਾ ਜਾ ਆਪਣੇ ਪਿੰਡ, ਫੇਰ ਕਹਿੰਦੀ ਆ ਜੇ ਮੈਂ ਨਹੀਂ ਕਿਤੇ ਜਾਣਾ ਮਰਨਾ, ਇੱਥੇ ਹੀ ਰਵਾਂ ਮੈਂ, ਗੁਲਾਮ ਹੈ ਤੁਹਾਡੀ ਮੈਂ, ਇੱਥੇ ਤੁਹਾਡਾ ਲੰਗਰ ਪਕਾਈ ਜਾਵਾਂ, ਤੁਹਾਡੇ ਕੱਪੜੇ ਧੋ ਧੋ ਮਰ ਜਾ ਮੈਂ, ਮੈਨੂੰ ਨਾ ਕਿਤੇ ਜਾਣ ਮਰਨ ਦਿਓ। ਮੈਂ ਨਾ ਤੁਹਾਡੀ ਸਮਝ ਨਹੀਂ ਲੱਗਦੀ, ਇੱਕ ਪਾਸੇ ਰਿਹਾ ਕਰੋ ਨਾ। ਜੇ ਬੰਦਾ ਕਿਤੇ ਬਾਹਰੋਂ ਕਿਤੇ ਮਤਲਬ ਆਉਂਦਾ ਵਾ ਘੁੰਮ ਫਿਰ ਕੇ, ਤੇ ਜੇ ਕਿਤੇ ਬਾਹਰੋਂ ਰੋਟੀ ਖਾਏ ਬੰਦਾ, ਤੇ ਫੇਰ ਤੁਸੀਂ ਕਹਿੰਦੀਆਂ ਜੇ ਤੇ ਇੱਥੇ ਘਰੇ ਨਹੀਂ ਲੰਘਦੀ ਤੁਹਾਡੇ ਕੋਲ, ਮੈਂ ਰੋਟੀ ਪਕਾ ਕੇ ਰੱਖੀ ਐ, ਹੁਣ ਬਾਹਰੋਂ ਹੀ ਖਾਇਆ ਕਰਿਓ, ਕੀ ਪਤਾ ਕਿਹਦੇ ਹੱਥਾਂ ਦੀ।